ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲ ਆਏ ਹਾਂ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਦੋ ਨਗ ਤੁਹਾਨੂੰ ਦਿਖਾਉਣੇ ਆ। ਇੱਕ ਟਰਾਲੀ ਦਿਖਾਵਾਂਗੇ ਦੋਸਤੋ, ਬਾਰਾਂ ਛੇ ਦੀ ਟਰਾਲੀ ਆ ਤੇ ਦੋ ਵਹਿੜਾਂ ਨੇ, ਠੀਕ ਆ ਜੀ। ਇੱਕ ਵਹਿੜ ਪੂਰੀ ਤਿਆਰੀ ਤੇ ਆ, ਬਹੁਤ ਖੂਬਸੂਰਤ ਚੰਗੀ ਵਹਿੜ ਆ। ਇੱਕ ਸੂਈ ਸਵਾਈ ਵਹਿੜ ਤੁਹਾਨੂੰ ਦਿਖਾਵਾਂਗੇ ਦੋਸਤੋ, ਉਹ ਵੀ ਅੱਜ ਭਲਕ ਕੋਈ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਸਮਾਂ ਹੋਇਆ ਉਹਨੂੰ ਸੂਈ ਨੂੰ। ਉਹਦੀ ਡਿਟੇਲ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਨੋਟ ਕਰ ਲਓ ਤੁਸੀਂ, ਅੱਜ ਅਠਾਈ ਜੂਨ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਦਾ ਹੈ। ਸੋ ਇੱਕ ਵੈੜ ਗੱਭਣ, ਇੱਕ ਸੂਈ ਸਵਾਈ। ਵੈੜਾਂ ਚੰਗੀਆਂ ਲੈ ਕੇ ਆਉਂਦਾ ਵੀਰ, ਬਾਕੀ ਫਿਰ ਵੀ ਕਿਸੇ ਵੀਰ ਨੇ ਨਰਕ ਪਰਖ ਆਪਣੀ ਤਸੱਲੀ ਆ ਉਹ ਤੁਸੀਂ ਘਰ ਆਣ ਕੇ ਕਰਨੀ ਹੁੰਦੀ ਆ ਦੋਸਤੋ। ਜਿਹੜਾ ਪਸ਼ੂ ਗੱਭਣ ਕੋਈ ਲੈ ਕੇ ਜਾਂਦਾ, ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਈ ਜਾਵੇ। ਜਿਹੜਾ ਕੋਈ ਵੀਰ ਸੋਇਆ ਸੋਇਆ ਪਸ਼ੂ ਲੈ ਕੇ ਜਾਂਦਾ, ਉਹ ਬੇਸ਼ੱਕ ਆਪਣਾ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ।
ਵਧੀਆ ਵਧੀਆ, ਹਾਂਜੀ।
ਝੰਡੇ ਠੀਕ ਠਾਕ ਸਿਹਤਾਂ?
ਵਧੀਆ ਵਧੀਆ, ਕਿਰਪਾ ਸੱਚੇ ਪਾਤਸ਼ਾਹ ਜੀ।
ਚਲੋ ਸ਼ੁਕਰ ਮਾਲਕ ਦਾ।
ਹਾਂਜੀ ਹਾਂਜੀ।
ਤੇ ਝੰਡੇ ਵੀਰ, ਕਿਵੇਂ ਚੱਲੀ ਜਾਂਦੇ ਵਪਾਰ ਦੇ ਕੰਮ ਕਾਰ?
ਵਧੀਆ ਵਧੀਆ ਵੀਰ ਜੀ, ਬਹੁਤ ਵਧੀਆ ਚੱਲੀ ਜਾਂਦੇ, ਕਿਰਪਾ ਮਾਲਕ ਦੀ।
ਠੀਕ ਹੈ ਜੀ।
ਐਰਕੀ ਹਾਂਜੀ ਦੋ ਹੀ ਆ ਨਾਗ, ਉਹਨਾਂ ਤੁਹਾਨੂੰ ਪਤਾ ਝੋਨੇ ਝਾਨੇ ਚ ਰੁੱਝੇ ਰਹੇ ਹਾਂ ਤੇ ਬਾਹਰ ਅੰਦਰ ਨਿਕਲਿਆ ਨਹੀਂ ਗਿਆ, ਤੇ ਫਿਰ ਨਾਗ ਕੱਲ ਦੇ ਆਈਆਂ ਸੀ ਵਹਿੜਾਂ ਤੇ ਦੋ ਹੀ, ਤੇ ਮੈਂ ਕਿਹਾ ਚੱਲ ਜਾਇਆ ਜੋਇਆ ਨਹੀਂ ਜਾਣਾ ਅਜੇ ਵੀ ਬਾਹਰ, ਤੇ ਮੈਂ ਕਿਹਾ ਚੱਲ ਦੋ ਹੀ ਕੋਈ ਨਹੀਂ, ਭੈਣ ਭਰਾ ਆਂਦੇ ਸੀ ਵੱਡੀ ਵਹਿੜ ਆ ਲਿਆਓ।
ਓਕੇ। ਠੀਕ ਹੈ ਜੀ। ਆ ਹੂੰ
ਨਹੀਂ ਇੱਕ ਦੋਗਲੇ ਪੱਖ ਚ ਆ ਤੇ ਇੱਕ ਇਹ ਵਹਿੜ ਬਹੁਤ ਵਧੀਆ, ਦੂਜੇ ਸੂਏ ਸੂਣਾ ਵੀਰ ਜੀ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ,
ਛੇ ਦੰਦੀਆਂ ਵਾ ਜੀ, ਮੰਨ ਲਓ ਅਜੇ ਜਿਹੜੀਆਂ ਵਾ ਜਵਾਨ ਵਾਲੀਆਂ ਦੰਦੀਆਂ ਵੀਰ ਜੀ ਕੱਢਣੀਆਂ ਚਾਲੂ ਕੀਤੀਆਂ ਨੇ ਜਿੱਦਾਂ ਮਰ।
ਹਾਂਜੀ, ਇਹ ਛਿੱਗੀ ਹੈ ਮੂੰਹੋਂ।
ਹਾਂਜੀ ਹਾਂਜੀ।
ਲਓ ਦੋਸਤੋ, ਛੇ ਦੰਦ ਵੈੜ ਆ ਤੇ ਸੂਆ ਦੂਜਾ ਇਸ ਵੈੜ ਨੇ ਸੂਣਾ, ਠੀਕ ਹੈ ਜੀ।
ਹਾਂ ਹਾਂ
ਸੋ ਕੱਦ ਵੀ ਬਹੁਤ ਸੋਹਣਾ ਹੈ, ਵੈਸੇ ਮੀਡੀਅਮ ਹਾਈਟ ਮੰਨ ਲਿਓ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਵਿਚਲਾ ਮੇਲ ਆ, ਥਣ ਭਾਂਡੇ ਦੀ ਬੜੀ ਖਬਰਦਾਰ ਆ, ਠੀਕ ਹੈ ਜੀ।
ਹਾਂ।
ਤੇ ਵੈਸੇ ਹੈ ਤਿਆਰੀ ਹੈ ਕਿ ਲੈ ਜੂ ਦੋ ਤਿੰਨ ਦਿਨ?
ਹਾਂਜੀ ਹਾਂਜੀ। ਤੇ ਬਸ ਵੀਰ ਜੀ ਤਿਆਰੀ ਆ ਬਸ, ਭਾਵੇਂ ਅੱਜ ਸੂਪੇ ਭਾਵੇਂ ਸਵੇਰੇ ਸੂਪੇ ਕਰਮਾਂ ਵਾਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਤਿਆਰੀ ਆ।
ਲਓ ਦੋਸਤੋ, ਤਿਆਰੀ ਵਾਲੀ ਵੈੜ ਆ, ਠੀਕ ਆ, ਦੂਜਾ ਸੂਆ ਸੂਣ ਵਾਲੀ ਆ।
ਹਾਂਜੀ ਹਾਂਜੀ। ਹਾਂ
ਸੋ ਥਣ ਭਾਂਡੇ ਦੀ ਪੂਰੀ ਖਬਰਦਾਰ, ਵੇਖੋ ਜਿੰਨਾ ਕਰਮ ਵਾਲੀ ਅੱਗੇ ਓਨਾ ਹੀ ਪਿੱਛੇ ਫਾੜੀ ਵਾਲਾ ਚੱਡਾ, ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ।
ਹਾਂ ਹਾਂ ਹਾਂ।
ਸੋ ਨਾਰਮਲੀ ਤੁਸੀਂ ਆ ਦੇਖ ਕੇ ਇੱਕ ਵਾਰੀ ਸਾਰੇ ਭਰਾ ਜੱਜਮੈਂਟ ਕਰ ਲਿਓ। ਤੇ ਰੰਗ ਪ੍ਰਿੰਟ ਬਹੁਤ ਵਿੱਚ ਵਧੀਆ, ਠੀਕ ਆ ਜੀ। ਵਾਈਟ ਦੇ ਵਿੱਚ ਬਲੈਕ ਡਾਟ ਸਪੋਟ ਜਿਹੜੇ ਤੁਹਾਨੂੰ ਨਜ਼ਰ ਆਉਣਗੇ।
ਐਂ
ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਵੰਡ ਬਹੁਤ ਸੋਹਣੀ ਆਪਸੀ ਥਣਾਂ ਦੀ, ਚੰਗੀ ਸੋਹਣੀ ਵਿਰਲ ਉੱਪਰ ਥਣ ਲੱਗਾ। ਉੱਪਰੋਂ ਵੀ ਦੋਸਤੋ ਵੇਖੀਏ ਤੇ ਪੂਰੀ ਨਿੱਗਰ, ਚੌੜੇ ਪਿੱਠ ਪੁੜੇ ਦੇ ਵਿੱਚ ਪੂਰੀ ਨਿੱਗਰ, ਠੀਕ ਆ ਜੀ।
ਲੈ ਜਾ।
ਤੇ ਜੰਮੀ ਪਲੀ ਪੂਰੀ ਆ। ਆਹ ਦੇਖੋ, ਹਾਂ ਥੋੜਾ ਜਿਹਾ ਗੇੜਾ ਆਪਾਂ ਲੰਮਾ ਕਢਾ ਲਈਏ ਹੈ, ਐ ਘੁਮਾ ਕੇ ਕੁਰੀ, ਹਾਂ ਕਰ ਲਓ ਲੰਮਾ, ਐਨ ਤੋਰ ਲਿਆ ਜੀ।
ਹਾਂ, ਐਨ ਪੁੱਤ ਕਰ ਲਾ, ਐਂ ਕਰ ਲਾ, ਐਂ ਕਰ ਲਾ, ਲੈ ਜਾ।
ਆਹ ਦੇਖੋ ਜੀ, ਠੀਕ ਆ ਜੀ। ਸੋ ਕਰਮਾਂ ਵਾਲੀ ਥੱਲਿਓਂ ਦੋਸਤੋ ਬਹੁਤ ਸੋਹਣਾ ਬਣੀ ਆ, ਭਲਵਾਨੀ ਤੋਰਾ ਕਰਮਾਂ ਵਾਲੀ ਦਾ, ਤੇ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਤੇ ਠੰਡੀ ਧੀਰੀ ਆ, ਸੀਲ ਸਲਾਗਾ, ਕੋਈ ਡਰਾਕਲ ਜੀ ਨੀ ਗੀ ਵੀ ਠੰਡੀ ਧੀਰੀ ਆ, ਸੀਲ ਸਾਊ।
ਹਾਂ
ਆਹ ਦੇਖੋ, ਲਿਆ ਵੀਰ ਨਿੱਕੇ, ਹਾਂ ਮੋੜ ਲਿਆ ਜੀ।
ਹਾਂ ਲੈ ਜਾ ਲੈ ਜਾ ਪੁੱਤ।
ਅੱਛਾ ਝੰਡੇ, ਪਿਛਲੇ ਸੂਆ ਪਹਿਲੇ ਤੇ ਕੋਈ ਮਿਲਕਿੰਗ ਪੁੱਛੀ ਉਹਨਾਂ ਨੂੰ?
ਵੀਰ ਜੀ ਉਹਨਾਂ ਆਖਿਆ ਵੀ ਇਹਦਾ ਬਾਈ ਕਿਲੋ ਦਾ ਰਿਕਾਰਡ ਆ ਵੀਰ ਜੀ, ਵੀਹ ਬਾਈ ਪਲੱਸ ਚੱਲੀ ਆ ਵੀਰ ਜੀ ਪਿਛਲੇ ਸੂਏ।
ਹੂੰ ਹੂੰ ਅੱਛਾ ਅੱਛਾ, ਠੀਕ ਆ ਬਈ, ਠੀਕ ਆ।
ਹਾਂਜੀ ਹਾਂਜੀ। ਤੇ ਬਿਲਡ ਵੈਟ ਦੀ ਵੀਰ ਜੀ ਇਹ ਆ, ਤੇ ਗਾੜੀ ਪੈਪਰ ਦਾ ਉਹਨਾਂ ਸੀਵਨ ਭਰਾਇਆ ਗਾੜੀ ਇਹਨੇ।
ਅੱਛਾ ਜੀ, ਅੱਛਾ ਜੀ, ਇਹ ਆਪ ਵਰਲਡ ਵਾਈਡ ਦੀ ਦੱਸੀ ਆ।
ਹਾਂਜੀ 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 ਬਿਲਡ ਵੈਟ ਦੀ ਆਪ ਆ ਦੱਸੀ ਉਹਨਾਂ ਨੇ।
ਲਓ ਦੋਸਤੋ, ਠੀਕ ਆ ਜੀ।
ਬਾਕੀ ਇਹ ਆ ਵੀ ਵੀਰ ਜੀ ਫਾਰਮ ਚੋਂ ਲਈ ਆ।
ਆ
ਹਾਂਜੀ ਹਾਂਜੀ, ਬਹੁਤ ਵਧੀਆ ਬੰਦੇ ਜਿਨ੍ਹਾਂ ਕੋ ਆਈ ਆ।
ਹਾਂ,
ਮੰਨ ਲਓ ਬਹੁਤ ਹਿਸਾਬੀ ਕਾਬੀ ਵੀ ਮੰਨ ਲਓ ਵੀ ਉਹਨਾਂ ਵੀ ਦੇਣੇ ਦੇ ਕਰਮਾਂ ਵਾਲੀ ਦੇ ਪੂਰੇ ਹੀ ਆ, ਇੱਕ ਦੋ ਦਿਨ ਹੀ ਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ। ਤੇ ਪਿਛਲੀ ਵੀਹ ਤੋਂ ਬਾਈ ਪਲੱਸ ਚੱਲੀ ਆ। ਬਾਕੀ ਜਿਸ ਤਰ੍ਹਾਂ ਹੁਣ ਗਾੜੀ ਵੀਰ ਜੀ ਸੇਵਾ ਕਰੂ, ਬਾਕੀ ਦੱਸਦੀ ਵੀ ਆ ਕਰਮਾਂ ਵਾਲੀ ਵੀ ਮੰਨ ਲਓ ਸਾਰਾ ਤੁਹਾਨੂੰ ਪਤਾ ਆਰਡਰ ਊਡਰ ਦੱਸਦਾ ਵਾ।
ਹੂੰ
ਵੇਖੋ ਵੀ ਠੀਕ ਹੈ ਨਾ ਗੱਲ ਵੀ ਦੁੱਧ ਪਵਾਊਗੀ ਸੋਹਣਾ, ਜੇ ਚਲੋ ਢਿੱਲਾ ਹੈਗਾ ਵਾ, ਜੇ ਤੇ ਕਰਮਾਂ ਵਾਲੀ ਇੱਕ ਦੋ ਲੈ ਗਈ ਦੋ ਦਿਨ ਤੇ ਫਿਰ ਤੁਹਾਨੂੰ ਪਤਾ ਲਾਊਗੀ ਸਾਰ ਨੂੰ ਕਰਮਾਂ ਵਾਲੀ।
ਹੂੰ ਹੂੰ ਲਓ ਦੋਸਤੋ, ਬਖਾਲਾ ਵੇਖੋ ਤੁਸੀਂ, ਵੇਣ ਵੂਣ ਹਵਾਨੇ ਲੇਵੇ ਤੇ ਬਹੁਤ ਉੱਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤੇ ਲੈਂਟਰ ਲਾਈ ਖੜੀ ਕਰਮ ਵਾਲੀ ਥੱਲੇ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ
ਠੀਕ ਹੈ ਜੀ, ਆਹ ਦੇਖੋ।
ਹਾਂਜੀ।
ਠੀਕ ਹੈ, ਇੱਕ ਵਾਰੀ ਤੁਹਾਨੂੰ ਸੱਜੀ ਖੱਬੀ ਬਹਿਣੀ ਤੋਂ ਵੀ ਆਪਾਂ ਦਿਖਾ ਦਈਏ ਥਣ ਦੇਵਾ, ਕੋਈ ਮੇਰਾ ਵੀਰ ਤਸੱਲੀ ਨਾਲ ਦੇਖ ਲਿਆ ਜੇ।
ਤੇ ਹਾਂ ਠੀਕ ਆ, ਮਾੜਾ ਫੜ ਲਾ ਹੰਗਾ ਮਾੜਾ ਪਾ ਕੇ ਤੇ ਫੜ ਗਈ।
ਆਹ ਕਰੋ ਚੈੱਕ, ਆਹ ਦੇਖੋ ਜੀ। ਸੋ ਵੰਡ ਵੁੰਡ ਵੇਖੋ ਆਪਸੀ ਥਣਾਂ ਦੀ ਬੜੀ ਪਿਆਰੀ ਆ। ਠੀਕ ਹੈ ਜੀ, ਅਗਲੇ ਪਿਛਲੇ ਥਣਾਂ ਦਾ ਗੈਪ ਬਹੁਤ ਖੂਬਸੂਰਤ ਤੇ ਪੂਰਾ ਹੱਥੀ ਚਵਾਈ ਦਾ ਥਣ ਲੱਗਾ।
ਹਾਂਜੀ,
ਹੁਣ ਜਿੱਦਾਂ ਕਿ ਦੋਸਤੋ ਗਰਮੀ ਦਾ ਸੀਜ਼ਨ ਆ, ਉਸ ਅਕੋਰਡਿੰਗ ਆਪਾਂ ਦੇਖ ਸਕਦੇ ਹਾਂ ਵੀ ਕਿਤੇ ਨਾ ਕਿਤੇ।
ਲੈ ਆ ਪੁੱਤਰਾ ਮਾੜਾ ਜਿਹਾ, ਮਾੜਾ ਜਿਹਾ ਲੈ ਆ ਪਾਲ ਕੇ। ਹਾਂਜੀ।
ਠੀਕ ਹੈ ਜੀ,
ਤੇ ਬਾਕੀ ਵੀਰ ਜੀ ਇਹ ਆ ਵੀ ਸੀਲ ਸਲੂਲ ਬੜੀ ਆ ਕਰਮਾਂ ਵਾਲੀ, ਤੇ ਬਾਕੀ ਇਹ ਆ ਵੀ ਚਲੋ ਰੰਗ ਪ੍ਰਿੰਟ ਵੀ ਬਹੁਤ ਸਾਂਭੀ ਸੁੰਭੀ ਬੜੀ ਆ ਬੰਦਿਆਂ ਨੇ।
ਹਾਂਜੀ, ਚੰਗੀ ਹੈ ਓਵਰਆਲ ਸਾਰੀ ਵੈੜ ਬਹੁਤ ਖੂਬਸੂਰਤ ਆ।
ਹਾਂਜੀ, ਲਿਸ਼ਕ ਲੁਸ਼ਕ ਵੀ ਪੂਰੀ ਆ, ਤੁਹਾਨੂੰ ਪਤਾ ਐ ਨਾ ਕਰਮਾਂ ਵਾਲੀ ਦੀ ਕਿ ਨਹੀਂ ਵੀ ਠੰਡੀ।
ਹੂੰ ਤੇ ਫੈਸ਼ਨ ਡਿਜ਼ਾਈਨ ਚੰਗਾ ਹੈ।
ਹਾਂਜੀ ਹਾਂਜੀ, ਫੈਸ਼ਨ ਡਿਜ਼ਾਈਨ ਬਹੁਤ ਚੰਗਾ ਕਰਮਾਂ ਵਾਲੀ ਦਾ।
ਹਾਂ ਲਓ ਜੀ।
ਬਾਕੀ ਚੰਗੇ ਫਾਰਮਰ ਕੋ ਚਲ ਗਈ ਨਾ ਵੀਰ ਜੀ ਤੇ ਪੱਚੀ ਛੱਬੀ ਚਲੋ ਕਰਮਾਂ ਵਾਲੀ ਚਵਾਊਗੀ।
ਹੂੰ
ਬਾਕੀ ਇਹ ਆ ਵੀ ਗਾੜੀ ਤੁਹਾਨੂੰ ਪਤਾ ਹੁਣ ਗਰਮੀ ਗੁਰਮੀ ਵੀ ਆ, ਠੀਕ ਹੈ ਨਾ ਗੱਲ।
ਹਾਂਜੀ,
ਤੇ ਬਾਕੀ ਇਹ ਆ ਵੀ ਤੁਹਾਨੂੰ ਪਤਾ ਦੁੱਧ ਵੀਰ ਜੀ ਸੇਵਾ ਦਾ ਕਿ ਨਹੀਂ।
ਸੇਵਾ ਦਾ ਸੇਵਾ ਲਓ ਦੋਸਤੋ, ਦੁੱਧ ਹਮੇਸ਼ਾ ਸੇਵਾ ਦਾ, ਚੰਗੀ ਕੋਈ ਵੀਰ ਸੇਵਾ ਕਰ ਲੂਗਾ ਦੁੱਧ ਚੰਗਾ ਤੁਸੀਂ ਲੈ ਸਕਦੇ ਜੀ।
ਹਾਂਜੀ ਹਾਂਜੀ। ਤੇ ਮਾੜਾ ਜਿਹਾ ਆਪਾਂ ਨਾ ਹਾਂਜੀ ਹਾਂਜੀ
ਇੱਕ ਵਾਰੀ ਤਪਾਈ ਵੀਰ ਕਰਾਉਣ ਦੇ, ਅਗਲੇ ਥਣਾਂ ਦੀ ਤਪਾਈ ਵੇਖੋ। ਠੀਕ ਆ ਜੀ। ਸੋ ਮੁੱਠੀ ਨਹੀਂ ਖੋਲਣ ਦਿੰਦੀ ਕਰਮਾਂ ਦੀ।
ਹਾਂਜੀ ਹਾਂਜੀ।
ਆਹ ਮਗਰਲੇ ਥਣਾਂ ਦਾ ਤਿੱਪਣ ਵੇਖੋ ਜੀ, ਆਹ ਦੇਖੋ ਜੀ,
ਉਹ ਨਾ ਜ਼ਿਆਦਾ ਥੋੜਾ ਜਿਹਾ ਨਾ
ਆਹ ਦੇਖੋ ਜੀ, ਇੱਕ ਰਹਿ ਗਿਆ ਥਣ ਜਿਹੜਾ ਇੱਧਰ, ਆਹ ਲਓ।
ਹੈ ਕਰਮਾਂ ਵਾਲੀ ਜੀ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਠੀਕ ਹੈ ਜੀ।
ਤੇ ਪਾਤੂ ਪਾ ਵੀਰ ਜੀ ਐ ਪੂਰਾ ਚਲੋ ਮੋਘੇ ਮੋਘੇ ਵਰਗਾ ਕਰਮਾਂ ਵਾਲੀ ਦਾ।
ਹੂੰ ਹੂੰ ਲਓ ਦੋਸਤੋ, ਬਾਕੀ ਝੰਡੇ ਵੀਰ ਨੇ ਆਪਦੀ ਤਸੱਲੀ ਕਰਵਾਤੀ ਆ ਵੀ ਕਿਸੇ ਭੈਣ ਭਰਾ ਨੇ ਦੂਰੋਂ ਨੇੜਿਓਂ ਸੰਪਰਕ ਕਰਨਾ ਉਹਦੇ ਵਾਸਤੇ ਆ, ਪਰ ਜਿਹੜਾ ਮੇਰਾ ਵੀਰ ਕੋਈ ਭਾਵੇਂ ਦੂਰੋਂ ਆ ਭਾਵੇਂ ਨੇੜਿਓਂ ਆ ਪਹੁੰਚ ਸਕਦਾ, ਆਪਣੀ ਇਸੇ ਤਰ੍ਹਾਂ ਤੁਸੀਂ ਭਰਾ ਕੇ ਤਸੱਲੀ ਕਰਕੇ ਲੈ ਕੇ ਜਾ ਸਕਦੇ ਜੇ।
ਹਾਂਜੀ, ਐ ਫੁੱਲ ਤਸੱਲੀ। ਤੇ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਝੰਡੇ ਦਾ ਮੁੱਲ ਦੱਸ ਦੇ ਵੀਰ, ਕੀ ਕਰਦਾ ਲੈਣ ਦੇਣ?
ਮੁੱਲ ਤੇ ਵੀਰ ਜੀ ਚਲੋ ਇਹ ਆ ਵੀ ਵੱਛੀ, ਚਲੋ ਇਹ ਆ ਵੀ ਭਾਵੇਂ ਲੱਖ ਵੀ ਕਰ ਲਈਏ, ਠੀਕ ਹੈ ਜੀ, ਪਰ ਨਹੀਂ ਆਪਾਂ ਵੀਰ ਜੀ ਲੱਖ ਨਹੀਂ ਕਰਨਾ, ਆਪਾਂ ਮੁੱਲ ਪਚਾਸੀ ਹਜ਼ਾਰ ਕਰੀਏ ਤੇ ਬਿਆਸੀ ਹਜ਼ਾਰ ਦੀ ਵੱਛੀ ਦੇ ਦਈਏ।
ਹਾਂ ਹਾਂ, ਬਿਆਸੀ ਦੀ।
ਹਾਂਜੀ ਹਾਂਜੀ, ਬਿਆਸੀ ਦੀ ਦੇ ਦਈਏ।
ਠੀਕ ਆ ਜੀ,
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਕਰ ਦਿਓ ਕਰ ਦਿਓ ਖੁੱਲਾ ਡੁੱਲਾ।
ਬਿਆਸੀ ਚੋਂ ਵੀ ਮਾਨਤਾਨ ਵੀਰ ਜੀ ਕਰ ਦਾਂਗੇ, ਕੋਈ ਨਹੀਂ।
ਠੀਕ ਹੈ ਜੀ।
ਕੋਈ ਭੈਣ ਭਰਾ ਤੁਹਾਨੂੰ ਪਤਾ ਕੋਈ ਦੂਰੋਂ ਨੇੜੇ ਆਉਂਦਾ ਵਾ।
ਹੂੰ ਹੂੰ ਹੂੰ
ਬਾਕੀ ਆ ਵੀ ਵੱਛੀ ਦੇ ਵੀਰ ਜੀ ਜੇ ਗੱਲ ਕਰੀਏ, ਚਲੋ ਰੰਗ ਪ੍ਰਿੰਟ ਚੰਗੇ ਫਾਰਮਰ ਕੋ ਚਲ ਗਈ, ਚੰਗਾ ਸੋਹਣਾ ਦੁੱਧ ਪਾਊ ਗਾੜੀ, ਜਿਹਨੇ ਬਰੀਡ ਤੇ ਕੰਮ ਕਰਨਾ ਨਾ ਵੀਰ ਜੀ, ਤੇ ਗਾੜੀ ਬਰੀਡ ਤੇ ਕੰਮ ਕਰਨ ਵਾਲੀ ਵੀ ਕਰਮਾਂ ਵਾਲੀ ਵੀ ਮੰਨ ਲਓ ਵੱਡੀ ਵੱਛੀ ਆ ਵੀਰ ਜੀ, ਨਿੱਕੀ ਨਹੀਂ, ਠੀਕ ਹੈ ਨਾ ਗੱਲ, ਜੰਮੀ ਪਲੀ ਪੂਰੀ ਆ।
ਹੂੰ ਹਾਂ, ਲਓ ਦੋਸਤੋ ਬਿਆਸੀ ਹਜ਼ਾਰ ਦੀ, ਠੀਕ ਆ ਜੀ, ਬਿਆਸੀ ਹਜ਼ਾਰ ਦੀ ਯੈਸ ਨੋ ਵੀਰਾਂ ਦਾ ਵੀ ਕਰਾਂਗੇ ਆਪਾਂ।
ਹਾਂਜੀ ਹਾਂ
ਤੇ ਬਾਕੀ ਮੇਰੇ ਵੀਰ ਨੂੰ ਜਿਹਨੂੰ ਵੀ ਪਸੰਦ ਆਊਗੀ ਆਪਦਾ ਤੁਸੀਂ ਸੰਪਰਕ ਕਰ ਲਿਓ, ਠੀਕ ਆ।
ਹਾਂ ਹਾਂ
ਵੱਛੀ ਬਹੁਤ ਚੰਗੀ ਆ ਵੀਰ, ਝੰਡਾ ਦਾ ਵੀ ਕਿਸੇ ਨਸਲ ਬਰੀਡ ਦੇ ਉੱਪਰ ਵੀ ਕਿਸੇ ਵੀਰ ਨੇ ਕੰਮ ਕਰਨਾ ਤੇ ਆਪਣਾ ਤੁਸੀਂ ਜਿਹੜਾ ਕਰ ਸਕਦੇ ਜੇ।
ਹਾਂ ਹਾਂਜੀ ਹਾਂਜੀ। ਬਾਕੀ ਵੱਛੀ ਵੇਖ ਕੇ ਤੇ ਵੀਰ ਜੀ ਮੁੱਲ ਵੀ ਮੰਨ ਲਓ ਇਹ ਗੱਲ ਹੈਗੀ, ਜੀ ਕਰਦਾ ਵੀ ਭਾਵੇਂ ਲੱਖ ਵੀ ਕਰੀਏ, ਬਾਕੀ ਚਲੋ ਵੱਛੀ ਚਲੋ ਕਰਮਾਂ ਵਾਲੀ ਹੈਗੀ ਆ, ਪਰ ਚਲੋ ਆਪਾਂ ਨੂੰ ਵੀਰ ਭਰਾ ਨੇ ਕਿਸੇ ਨੇ ਦਿੱਤੀ ਆ ਤੇ ਆਪਾਂ ਨੇ ਕੋਈ ਖੜੂਗਾ ਤੇ ਤੁਹਾਨੂੰ ਪਤਾ ਕੋਈ ਵੀਰ ਜੀ ਯਾਦ ਕਰੂਗਾ ਹੈ।
ਹੂੰ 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 ਠੀਕ ਹੈ ਜੀ, ਠੀਕ
ਹਾਂਜੀ ਹਾਂਜੀ, ਵੱਛੀ ਇਹ ਆ ਵੀ ਜਾਤ ਬਰੀਡ ਵਾਲੀ ਆ ਕਰਮਾਂ ਵਾਲੀ।
ਠੀਕ ਹੈ ਜੀ। ਲੈ ਵੀ ਝੰਡੇ ਵੀਰ, ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਜਿਹੜੀ ਵੈੜ ਖੜੀ ਆ।
ਹਾਂਜੀ ਹਾਂਜੀ। ਇਹ ਵੀਰ ਜੀ ਇਹ ਵੀ ਮੰਨ ਲਓ ਦੂਜਾ ਸੂਆ ਸੂਈ ਆ।
ਹਾਂ, ਰਾਠੀ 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 ਕ੍ਰੋਸ ਆ ਜਾਂਦੀ ਹੈ ਨਾ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ, ਰਾਠੀ ਕ੍ਰੋਸ ਹੈ, ਕੱਲ ਸੂਈ ਵੀਰ ਜੀ ਸਵੇਰੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬੌਲਾ ਹੀ ਆ ਦੂਜਾ, ਮੰਨ ਲਓ ਉਹਨਾਂ ਦੂਜੇ ਆਖਿਆ ਸੂਈ ਆ, ਵੇਖੋ ਤੀਜਾ ਹੋ ਜੇ ਭਾਵੇਂ, ਮੰਨ ਲਓ ਇੱਥੇ ਕੀ ਆ, ਉਤਰਾ ਨਵੀਂ ਆ ਬੱਚੀ।
ਤੇ ਸੂਆ ਕਿੰਨਾ ਦੂਜਾ ਹੋਊਗੀ ਇਹ? ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਦੂਜਾ ਚਾਹੇ ਕੋਈ ਵੀਰ ਤੀਜਾ ਮੰਨ ਕੇ ਸੌਦਾ ਕਰ ਲਿਓ, ਮਗਰ ਵੀ ਬੱਚੀ ਆ, ਮਗਰ ਬੱਚਾ।
ਹਾਂਜੀ, ਬੱਚਾ ਬੱਚਾ ਵੀਰ ਜੀ ਨਾਲਾ ਗਿੱਲਾ ਕੱਲ ਕੱਲ ਸਵੇਰ ਦੀ ਆ, ਨਾੜੂ ਆ ਵੀਰ ਜੀ, ਉਹ ਵੇਖੋ ਨਾੜੂ ਗਿੱਲਾ ਨਾੜੂ ਬੱਚੇ ਦਾ ਨਾਲ ਆ ਜੀ, ਆ ਵਿਖਾ ਦੇ।
ਕੱਲ ਕੱਲ ਕੇ ਪਰਸੋਂ ਦੀ ਸੂਈ ਹੈ। ਲਓ ਜੀ, ਸੋ ਨਾੜੂ ਦੋਸਤੋ ਬੱਚੇ ਦੇ ਨਾਲ ਆ, ਆਹ ਦੇਖੋ ਜੀ, ਠੀਕ ਹੈ ਜੀ।
ਹਾਂ ਹਾਂ ਵੇਖੋ। ਹੂੰ
ਸੋ ਨਾੜੂ ਤੇ ਬੱਚਾ, ਮਗਰ ਬੱਚਾ, ਤੇ ਦੂਜਾ ਸੂਆ ਚਾਹੇ ਕੋਈ ਵੀਰ ਆਪਦੀ ਸਮਝ ਨਾਲ ਤੀਜਾ ਮੰਨ ਲੇ, ਠੀਕ ਆ।
ਹੂੰ ਹਾਂ,
ਤੇ ਦੁੱਧ ਹੁਣ ਬੌਲਾ ਮੰਨ ਲਈਏ ਕਿੰਨਾ ਕੁ ਹੋਊਗਾ?
ਇਹ ਵੀਰ ਜੀ ਸਵੇਰੇ ਨਾ ਲੇਟ ਲੂੜ ਚੋਈ ਸੀ ਤੇ ਚਲੋ ਥੋੜਾ ਥੱਲਿਓਂ ਵੀ ਲੱਗਦਾ ਜਿਵੇਂ ਮੰਨ ਲਓ, ਤੇ ਬਾਕੀ ਬੌਲਾ ਵੀਰ ਜੀ ਹੁਣ ਇਹਦੇ ਥੱਲੇ ਹੋਊਗਾ ਸੱਤ ਕਿਲੋ।
ਹਾਂਜੀ, ਸੱਤ ਕਿਲੋ।
ਹਾਂਜੀ ਹਾਂਜੀ
ਲਓ ਦੋਸਤੋ, ਸੱਤ ਕਿਲੋ ਬੌਲੇ ਤੇ ਚੱਲ ਰਹੀ ਆ। ਬਾਕੀ ਸਫਾਈਆਂ ਬੜੀਆਂ ਲੇਵੇ ਤੇ ਵੇਖੋ, ਮੁੱਠੀ ਥਣ ਵੀ ਇਹ ਕਿਹੜਾ ਬੱਚੇ ਦਾ ਜ਼ਿਆਦਾ ਕਰਦੇ ਆ ਪਸ਼ੂ।
ਹਾਂਜੀ ਹਾਂਜੀ ਹਾਂ, ਚਵਾ ਚੂ ਬਹੁਤ ਵਧੀਆ ਕਰਮਾਂ ਵਾਲੀ ਬੱਚੇ ਦਾ। ਹਾਂ ਹਾਂ,
ਕੋਈ ਨਹੀਂ, ਤੋਰ ਲੈਣ।
ਅਜੀ ਉਹਦਾ ਕਰਕੇ ਤੁਹਾਨੂੰ ਪਤਾ ਲੱਕਾ ਲੁੱਕਾ ਲਾਇਆ ਇਹਨੇ ਸੂਈ ਤਾਜੀ ਕਰਕੇ, ਤੇ ਐ ਨੂੰ ਬੱਚਾ ਕਰਕੇ ਪੁੱਤ, ਐ ਨੂੰ ਬੱਚਾ ਕਰਕੇ ਵਿਖਾ ਦੇ ਮਾੜਾ ਜਿਹਾ।
ਹੂੰ ਆਹ ਦੇਖੋ ਜੀ,
ਹਾਂ
ਲਓ ਜੀ, ਮਗਰ ਬੱਚਾ ਦੋਸਤੋ। ਸੋ ਥਣ ਲੇਵੇ ਦੀ ਇਹ ਵੀ ਸਾਫ ਸੁਥਰੀ ਹੈ, ਠੀਕ ਆ। ਤੇ ਹੁਣ ਕਿੰਨਾ ਦੱਸਿਆ ਸੀ ਬੋਲਾ? ਅੱਠ ਕਿਲੋ, ਸੱਤ ਕਿਲੋ।
ਸੱਤ ਕਿਲੋ ਵੀਰ ਜੀ, ਸੱਤ ਕਿਲੋ। ਹਾਂਜੀ, ਸੱਤ ਕਿਲੋ ਬੋਲਾ ਵਾ।
ਹਾਂ, ਲਓ ਦੋਸਤੋ, ਸੱਤ ਕਿਲੋ ਬੋਲੇ ਤੇ ਚੱਲ ਰਹੀ ਹੈ, ਠੀਕ ਆ। ਤੇ ਝੰਡੇ ਵੀਰ, ਇਹਦਾ ਲੈਣ ਦੇਣ ਵੀ ਕੀ ਕਰਦੇ ਪਏ ਆਪਾਂ?
ਵੀਰ ਜੀ ਮੁੱਲ ਤੇ ਭਾਵੇਂ ਇਹਦਾ ਵੀ ਪੰਤਾਲੀ ਕਰ ਲਈਏ, ਚਾਲੀ ਕਰ ਲਈਏ, ਪਰ ਇਹ ਆ ਜਿਹੜਾ ਵਾ ਮੰਨ ਲਓ ਇਹ ਦੇਵਾਂਗੇ ਆਪਾਂ ਵੀਰ ਜੀ ਛੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਛੱਤੀ ਹਜ਼ਾਰ ਦੀ।
ਹਾਂਜੀ, ਛੱਤੀ ਹਜ਼ਾਰ ਦੀ। ਤੁਹਾਨੂੰ ਪਤਾ ਇਹ ਗਰਮੀਆਂ ਦਾ ਵੀ ਤੋਹਫਾ ਹੀ ਆ ਕਰਮਾਂ ਵਾਲੀ, ਇਹਨੇ ਨਾ ਘਰਕਣਾ ਨਾ ਬਰਕਣਾ।
ਹੂੰ
ਮੰਨ ਲਓ ਐ ਬਹੁਤ ਵਧੀਆ ਵਾ ਵੱਛੀ, ਚਵਾ ਚੂ ਬੜਾ ਵਧੀਆ ਵਾ।
ਹੂੰ ਲਓ ਦੋਸਤੋ, ਇਹ ਛੱਤੀ ਹਜ਼ਾਰ ਦੀ ਮਿਲ ਜੂਗੀ, ਬਿਲਕੁਲ ਸੱਜਰ ਤਾਜੀ ਸੂਈ ਸਵਾਈ ਆ।
ਹਾਂਜੀ ਹਾਂਜੀ। ਤੇ ਹਾਂ ਹਾਂ, ਤਾਜੀ ਸੂਈ।
ਛੱਤੀ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ ਜੀ।
ਹਾਂ ਹੂੰ
ਤੇ ਚੰਗੀ ਆ ਵੈਸੇ, ਬਿਲਕੁਲ ਗ੍ਰੇ ਕਲਰ ਦੇ ਵਿੱਚ, ਗ੍ਰੇ ਤੇ ਵਾਈਟ ਦਾ ਕੰਬੀਨੇਸ਼ਨ, ਮਗਰ ਬੱਚਾ, ਛੱਤੀ ਹਜ਼ਾਰ ਦੀ ਯੈਸ ਨੋ, ਠੀਕ ਆ।
ਹਾਂ ਹਾਂਜੀ ਹਾਂਜੀ ਹਾਂਜੀ
ਇਸ ਤੋਂ ਬਾਅਦ ਝੰਡੇ ਵੀਰ, ਆ ਵੀ ਨਗ ਵਿਕਾਊ ਆਪਣੇ ਕੋਲ।
ਹਾਂਜੀ ਹਾਂਜੀ। ਆ ਵੀਰ ਜੀ ਕੱਟੀਆਂ ਦੋ।
ਲਓ ਜੀ, ਦੋ ਕੱਟੀਆਂ ਆ ਗਈਆਂ, ਠੀਕ ਆ ਜੀ।
ਹਾਂ ਹਾਂਜੀ ਹਾਂਜੀ।
ਕਿੰਨੀ ਕਿੰਨੀ ਉਮਰ ਦੇ ਵਿੱਚ ਨੇ?
ਆਹ ਤੇ ਵੀਰ ਜੀ ਆ ਆ ਜਿਹੜੀ ਆ ਇਹ ਹੈਗੀ ਆ ਛੇਆਂ ਛੇਆਂ ਸਾਢੇ ਛੇਆਂ ਮਹੀਨਿਆਂ ਦੀ, ਸੱਤਾਂ ਦੇ ਨੇੜੇ ਤੇੜੀ ਲਾ ਲੇ ਕੋਈ।
ਲਓ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਛੇਆਂ ਸੱਤਾਂ ਸੱਤਾਂ ਮਹੀਨਿਆਂ ਦੀ ਜੇ, ਚਾਰ ਹੀ ਥਣ।
ਤੇ ਹਾਂਜੀ ਹਾਂਜੀ ਹਾਂਜੀ।
ਲਓ
ਹੂੰ
ਲਓ ਦੋਸਤੋ, ਚਾਰ ਥਣ, ਠੀਕ ਆ ਜੀ।
ਹਾਂ
ਤੇ ਵੱਟ ਵੁੱਟ ਕਾਫੀ ਹੈ ਝੋਲੀ 'ਚ।
ਹਾਂ।
ਤੇ ਕੱਟੀ ਛੇਆਂ ਸੱਤਾਂ ਛੇਆਂ ਸੱਤਾਂ ਮਹੀਨਿਆਂ ਦੀ ਆ।
ਹਾਂਜੀ, ਨੀਲੀ ਦੇ ਪੱਖ ਜੇ ਸਾਰੇ ਹੀ ਇਹਨੂੰ ਵੇਖੋ, ਮੱਥਾ ਵੀ ਬੋਲਾ।
ਹਾਂ, ਚਾਰੇ ਖੁਰ ਧੋਤੇ ਆ।
ਹਾਂਜੀ ਹਾਂਜੀ। ਆਹ ਵੇਖੋ ਨਾਸ ਵੀ ਬੱਗੀ ਕਰਮਾਂ ਵਾਲੀ ਦੀ ਵੇਖੋ, ਜੇ ਕੋਈ ਸੋਹਣੀ ਸੇਵਾ ਕਰੂ ਤੇ ਮੈਂ ਵਧੀਆ ਝੋਟੀ ਵਧੀਆ ਬਣੂਗੀ ਕਰਮਾਂ ਵਾਲੀ।
ਲੈ ਜੀ, ਹਾਂ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਇਹ ਕੱਟੀ ਸੱਤਾਂ ਮਹੀਨਿਆਂ ਦੀ ਜਾਂ ਛੇਆਂ ਮਹੀਨਿਆਂ ਦੀ ਮੰਨ ਕੇ ਸੌਦਾ ਕਰ ਲਿਓ।
ਹਾਂ ਹਾਂ
ਖੁਰ ਖੁਰ ਚਾਰੇ ਧੁੱਪੇ ਆ ਤੇ ਬਾਕੀ ਮੂੰਹ ਮੱਥੇ ਤੇ ਪੂਰੀ ਲੱਗਦੀ ਆ।
ਹਾਂ
ਤੋ ਸਿੰਗੀ ਸੁੰਗੀ ਪਤਲੀ ਹੈ ਕਰਮਾਂ ਵਾਲੀ, ਬਿਲਕੁਲ ਨੇੜਿਓਂ ਮੋੜ ਦਊਗੀ।
ਹਾਂ।
ਤੇ ਅੱਛਾ, ਇੱਕ ਦੂਜੇ ਨੰਬਰ ਤੇ ਜਿਹੜੀ ਇਹਦੀ ਉਮਰ ਕਿੰਨੀ ਕੱਟੀ ਦੀ?
ਇਹ ਵੀਰ ਜੀ ਇਹ ਹੈਗੀ ਹੁਣ ਇਸ ਟਾਈਮ ਇਹ ਸੱਤਾਂ ਸਾਢੇ ਸੱਤਾਂ ਮਹੀਨਿਆਂ ਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਪੂਰੀ ਜੈਡ ਬਲੈਕ ਜਿਹਾ ਵੇਖੋ ਪੂਰੀ।
ਲਓ ਜੀ,
ਹਾਂ ਤੇ ਹਾਂਜੀ ਹਾਂਜੀ।
ਇੱਕ ਵੀ ਵਾਲ ਜਿਹਨੂੰ ਕਹਿੰਦੇ ਨਹੀਂ ਚਿੱਟਾ ਹੈਗਾ। ਲਓ ਜੀ ਦੋਸਤੋ, ਆਹ ਮੂੰਹ ਮੱਥੇ ਦੀ ਹੈ।
ਤੇ ਆ ਵੇਖੋ ਮੂੰਹ ਮੱਥਾ ਵੀ ਬਹੁਤ। ਤੇ ਬਾਕੀ ਇਹ ਮੰਨ ਲਓ ਇਹ ਤਿੰਨਾਂ ਮਹੀਨਿਆਂ ਦੀ ਗੱਭਣ ਹੀ ਮਾਂ ਇਹਦੀ, ਤੇ ਉਹਦੇ ਹਿਸਾਬ ਲਾ ਲਓ ਵੀ ਤਿੰਨ ਤੋਕੜ ਗੱਭਣ ਥੱਲੇ ਹੀ ਬਾਰਾਂ ਕਿੱਲੋ ਦੁੱਧ ਹੀ ਜੇ ਹਿਸਾਬ ਲਾ ਲਓ ਇਹਦੀ ਇਹ ਕੱਟੀ।
ਅੱਛਾ, ਠੀਕ ਠੀਕ ਆ, ਠੀਕ ਠੀਕ ਆ।
ਹਾਂਜੀ ਹਾਂਜੀ।
ਲੈ ਵੀ ਝੰਡੇ ਵੀਰ, ਸਿੰਗਲ ਸਿੰਗਲ ਦਾ ਰੇਟ ਦੱਸ ਦਈਏ ਤੇ ਦੋ ਦਾ ਵੀ ਦੱਸ ਦਈਏ, ਜੋੜੀ ਕਿਸੇ ਵੀਰ ਨੇ ਖਰੀਦਣੀ ਹੈ।
ਤੇ ਹਾਂਜੀ ਜੋੜੀ ਵੀਰ ਜੀ ਆਹ ਕੱਟੀ ਦੇ ਦਾਂਗੇ ਆਪਾਂ ਬਾਰਾਂ ਹਜ਼ਾਰ ਦੀ, ਉਹ ਦਸ ਦੀ ਦੇ ਦਾਂਗੇ।
ਅੱਛਾ ਜੀ, ਬਾਈ ਹਜ਼ਾਰ ਬਣਦਾ ਪਿਆ, ਕੋਈ ਇਕੱਠਾ ਜੋੜਾ ਪਾਉਂਦਾ।
ਹਾਂਜੀ ਹਾਂਜੀ ਹਾਂਜੀ। ਬਾਈ ਬਣਦਾ ਪਿਆ ਵਾ ਇਕੱਠਾ ਸੌਦਾ ਵਾ ਤੇ ਕੋਈ ਗੱਲ ਨਹੀਂ ਵੀਰ ਜੀ, ਕਰ ਦਾਂਗੇ ਮਾਣ ਤਾਨ, ਕੋਈ ਨਹੀਂ।
ਹਾਂ
ਹਾਂ, ਇਕੱਠਾ ਇਕੱਠੀਆਂ ਦੋਵੇਂ ਲਊ ਕੋਈ ਤੇ ਵੀਹ ਹਜ਼ਾਰ ਦਾ ਜੋੜਾ ਦੇ ਦਾਂਗੇ ਕੱਟੀਆਂ।
ਹੂੰ
ਬਾਕੀ ਇਹ ਗੱਲ ਹੈਗੀ ਵੀ ਕੱਟੀਆਂ ਬਹੁਤ ਮੰਨ ਲਓ ਵੀ ਜਾਤ ਬਦੀ ਵਾਲੀਆਂ ਜੀ, ਉਹ ਵੀ ਚੰਗੀ ਆ, ਮੰਨ ਲਓ ਕੱਟੀ ਬਹੁਤ ਵਧੀਆ ਉਹ ਵੀ।
ਹੂੰ ਹੂੰ ਲਓ ਵੀ ਦੋਸਤੋ, ਇੱਕ ਬਾਰਾਂ ਦੀ, ਇੱਕ ਦਸ ਦੀ ਆ, ਜੋੜੀ ਕੋਈ ਵੀਰ ਲੈਂਦਾ ਤੇ ਤੁਸੀਂ ਤਾਲਮੇਲ ਬਿਠਾ ਲਿਓ ਆਪਣੇ ਹਿਸਾਬ ਨਾਲ।
ਹਾਂਜੀ ਹਾਂਜੀ। ਤੇ ਹਾਂ ਹਾਂ ਹਾਂਜੀ।
ਵੀਰ ਕੋਈ ਮੁੱਲ ਲਾ ਸਕਦਾ, ਕੋਈ ਇਹ ਨਹੀਂ ਗੱਲ ਵੀ ਨਹੀਂ, ਆਪਦੇ ਹਿਸਾਬ ਨਾਲ ਵੀ ਤੁਸੀਂ ਮੁੱਲ ਲਾ ਸਕਦੇ।
ਬਾਹਲਾ ਨਹੀਂ ਫਰਕ ਵੀਰ ਜੀ ਪੈਣਾ, ਚਲੋ ਇੰਨਾ ਵਾ ਵੀ ਆਪਾਂ ਬਾਈ ਆਖਿਆ ਵਾ ਵੀਹ ਦੀ ਦੇ ਦਾਂਗੇ, ਕਿਉਂ ਤੁਹਾਨੂੰ ਪਤਾ ਵਾ ਵੀ ਹੁਣ ਇਹ ਵਿਚਾਰੀਆਂ ਨੇ ਜੇ ਜਿੰਨੇ ਕ ਆਪਾਂ ਪੈਸੇ ਮੰਗਨੇ ਇੰਨਾ ਤੇ ਦੂਣਾ ਦੂਣਾ ਇਹਨਾਂ ਵਿਚਾਰੀਆਂ ਦੁੱਧ ਪੀਤਾ ਹੋਣਾ ਤੇ ਨਹੀਂ।
ਠੀਕ ਹੈ। ਹੂੰ
ਤੇ ਬਾਕੀ ਚਲੋ ਇਹ ਆ ਵੀ ਲੈਣੀਆਂ ਕਿਸੇ ਨੇ ਗਾਂਹ ਵੀ ਤੁਹਾਨੂੰ ਪਤਾ ਕਿਸੇ ਨੇ ਸਾਂਭਣੀਆਂ ਵਾ। ਤੇ ਹਾਂਜੀ ਹਾਂਜੀ, ਉਹਨੂੰ ਵੀ
ਬਿਲਕੁਲ ਜੀ ਬਿਲਕੁਲ। ਅਜੇ ਤਾਂ ਨਾਲੇ ਥੋੜੀਆਂ ਨੇ, ਕੁਛ ਵੀ ਨਹੀਂ ਹੈਗੀਆਂ ਗਾਂ ਕਿਤੇ ਤਿਆਰ ਹੋਣ ਲੱਗਿਆ ਬੜਾ ਖਰਚਾ ਆਉਣਾ।
ਹਾਂ ਤਿਆਰ, ਹਾਂਜੀ ਹਾਂਜੀ, ਤਿਆਰ ਹੋਣ ਲੱਗਿਆ ਖਰਚਾ ਲੱਗਣਾ। ਬਾਕੀ ਇਹ ਗੱਲ ਜੇ ਤਿਆਰ ਹੋਈਆਂ ਤੁਹਾਨੂੰ ਪਤਾ ਮਈਆਂ ਦੇ ਰੇਟ ਵੀ ਬਥੇਰੇ ਹੁਣ।
ਹਾਂ
ਹਾਂਜੀ ਹਾਂਜੀ, ਤੇ ਬਣ ਜਾਣੀਆਂ ਕਰਮਾਂ ਵਾਲੀਆਂ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ
ਲੈ ਵੀ ਝੰਡੇ ਵੀਰ, ਇਸ ਤੋਂ ਬਾਅਦ ਆਪਾਂ ਇੱਕ ਟਰਾਲੀ ਵਿਖਾਉਣੀ ਸੀਗੀ, ਉਹ ਵੀ ਦਿਖਾ ਦਿੰਦੇ, ਆਜੋ ਜੀ।
ਹਾਂਜੀ ਹਾਂਜੀ, ਟਰਾਲੀ ਆ ਵੇਖੋ। ਹਾਂਜੀ ਹਾਂਜੀ, ਆਜੋ।
ਲਓ ਦੋਸਤੋ, ਇੱਕ ਟਰਾਲੀ ਦਾ ਜ਼ਿਕਰ ਕੀਤਾ ਸੀ ਆਪਾਂ ਤੁਹਾਨੂੰ ਸ਼ੁਰੂਆਤੀ ਟਾਈਮ ਦੇ ਵਿੱਚ, ਠੀਕ ਆ ਜੀ, ਸਟਾਰਟਿੰਗ ਤੋਂ। ਤੇ ਇੱਕ ਬਾਰਾਂ ਛੇ ਦੀ ਟਰਾਲੀ ਵਿਕਾਊਗਾ ਵੀਰ ਝੰਡੇ ਦੇ ਕੋਲ, ਠੀਕ ਆ ਜੀ। ਇਹ ਵੀ ਆਪਾਂ ਪੁੱਛ ਲੈਂਦੇ ਆ ਕੀ ਮੁੱਲ ਰਹੂਗਾ ਤੇ ਕੀ ਕੰਡੀਸ਼ਨ ਆ, ਤੁਹਾਨੂੰ ਪੂਰੀ ਦਿਖਾ ਦਾਂਗੇ। ਝੰਡੇ ਵੀਰ, ਹੈ ਬਾਰਾਂ ਛੇ ਦੀ ਸਾਈਜ਼?
ਹਾਂਜੀ ਹਾਂਜੀ, ਬਾਰਾਂ ਛੇ ਵੀਰ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਆਪਾਂ ਬਣਵਾਈ ਸੀਗੀ, ਆਪਾਂ ਮੁੱਲ ਹੀ ਲਈ ਸੀ ਪਹਿਲਾਂ?
ਤੇ ਨਹੀਂ ਵੀਰ ਜੀ, ਇਹ ਆਪਾਂ ਚੱਲਦੀ ਲਈ ਸੀ, ਆਪਣੇ ਕੋਲ ਬੜੇ ਬੜੇ ਚਿਰ ਦੀ ਇਹ ਕਰਮਾਂ ਵਾਲੀ।
ਚੱਲਦੀ। ਹਾਂ
ਤੇ ਬਾਕੀ ਇਹ ਆ ਵੀ ਹੁਣ ਆਪਾਂ ਅੱਗੇ ਨੂੰ ਕੰਮ ਕੁਮ ਘਟਾਤਾ ਤੇ ਇਹਨੂੰ ਦੂਜਾ ਇਹ ਆ ਵੀ ਵਿੱਚੋਂ ਸਹੀ ਆ, ਬਾਕੀ ਚੱਲਦੀ ਫਿਰਦੀ ਵਧੀਆ ਕਰਮਾਂ ਵਾਲੀ।
ਹਾਂ,
ਰੂੜੀ ਵੀ ਆਪਾਂ ਮਿੱਟੀ ਵੀ ਇਹਦੇ ਨਾਲ ਢੋਈ, ਦਾਣੇ ਵੀ ਸਾਰੇ ਇਹਦੇ ਨਾਲ ਢੋਏ ਦੇ ਆ।
ਤੇ ਕੋਈ ਹਾਂ ਕੋਈ ਮਤਲਬ ਕਿ ਸ਼ੇਕ ਸ਼ੂਕ ਨਹੀਂ, ਟੁੱਚ ਟੱਚ ਲੱਗਿਆ ਜਿੱਥੇ ਮਾੜੀ ਮੋਟਾ।
ਹਾਂਜੀ ਛੇਕ, ਹਾਂ ਜਿਹੜੇ ਜਿੱਥੇ ਮੰਨ ਲਾ ਕੋਈ ਹੈ ਹੀ ਨਾ ਛੇਕ, ਮੰਨ ਲਓ ਚਾਦਰ ਚੂਦਰ ਵੀ ਆ ਵੇਖੋ ਪੂਰੀ ਭਾਰੀ, ਜਿੱਥੇ ਛੇਕ ਸ਼ੂਕ ਹੋਏ ਉੱਥੇ ਆਪਾਂ ਟੁੱਚ ਟੱਚ ਲਵਾਏ ਆ, ਕੋਈ ਇਹ ਨਹੀਂ ਵੀ ਨਹੀਂ।
ਹੂੰ ਠੀਕ ਆ ਜੀ।
ਹਾਂਜੀ ਹਾਂਜੀ। ਤੇ ਹੂੰ
ਲਓ ਦੋਸਤੋ, ਬਾਰਾਂ ਛੇ ਦੀ ਟਰਾਲੀ ਆ ਤੇ ਟਾਇਰ ਟੱਪਾ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਦੇਖੋ ਸਵਾਹ ਟਾਇਰ ਟੱਪਾ ਐਮ ਆਰ ਐਫ ਦੇ ਦੋਵੇਂ ਐਮ ਆਰ ਐਫ ਦੇ ਆ।
ਹਾਂ ਬਸ ਹਾਂਜੀ ਹਾਂਜੀ, ਦੋਵੇਂ ਐਮ ਆਰ ਐਫ ਦੇ ਹੀ ਆ।
ਲਓ ਵੀ ਦੋਸਤੋ, ਦੋਵੇਂ ਟਾਇਰ ਚੰਗੇ ਹਨਾ।
ਹਾਂਜੀ ਹਾਂਜੀ ਹਾਂਜੀ, ਠੀਕ ਆ ਵੀਰ ਜੀ। ਕੰਮ ਤੁਹਾਨੂੰ ਦੱਸਣ ਦਿਆਂ ਵੀ ਅਸੀਂ ਫੁੱਲ ਉੱਤੋਂ ਦੀ ਰੂੜੀ ਕੱਢ ਕੱਢ ਕੇ ਕੀ ਢੋਈ ਆ, ਮਿੱਟੀ ਵੀ ਆ ਵੇਖੋ ਪਾਈ ਸੀ ਇੱਥੇ, ਕੋਈ ਗੱਲ ਨਹੀਂ ਗੀ, ਇਹਨੂੰ ਐ ਸੈੱਟ ਪੂਰੀ ਬੈਠੀ ਆ, ਬਾਹੁ ਬਾਂ ਵਧੀਆ, ਰਿਮ ਵੀ ਆ ਵੇਖੋ ਭਾਰੇ ਫੁੱਲ ਆ।
ਹਾਂ ਹਾਂ ਠੀਕ ਹੈ। ਲਓ ਜੀ,
ਹਾਂਜੀ ਹਾਂਜੀ
ਆਹ ਵੇਖੋ, ਠੀਕ ਹੈ ਜੀ, ਚਾਰ ਇੰਚੀ ਹਿੱਸਾ ਜੀ।
ਹਾਂਜੀ ਹਾਂਜੀ
ਆਹ ਲਓ ਲਓ ਦੋਸਤੋ, ਗਾਡਰ ਗੂਡਰ ਵੇਖੋ, ਥੱਲੇ ਕੋਈ ਜ਼ਿਆਦਾ ਗਲਾਵਟ ਨਹੀਂ ਗੀ ਫਿਲਹਾਲ। ਬਾਕੀ ਕੰਡੀਸ਼ਨ ਦੇ ਹਿਸਾਬ ਨਾਲ ਤੁਸੀਂ ਜਿਹੜਾ ਸੌਦਾ ਕਰ ਲਿਓ, ਰੇਟ ਬਿਲਕੁਲ ਜਾਇਜ਼ ਤੇ ਜੈਨੂਅਨ ਰਹੂਗਾ। ਸੋ ਕਿਸੇ ਵੀਰ ਨੇ ਥੋੜਾ ਬਹੁਤਾ ਕੋਈ ਟੱਚਿੰਗ ਫਚਿੰਗ ਕਰਾਉਣੀ ਆ, ਉਹ ਮੌਕੇ ਤੇ ਤੁਸੀਂ ਆਪਣੀ ਦੇਖ ਲਿਓ, ਪਰ ਵਿੱਚੋਂ ਫਰਸ਼ ਫੁਰਸ਼ ਬਿਲਕੁਲ ਸਾਫ਼ ਆ, ਠੀਕ ਆ ਜੀ। ਤੇ ਪੂਰੀ ਨਿੱਗਰ ਤੇ ਮੋਟੀ ਜਿਹੜੀ ਚਾਦਰ ਆ, ਠੀਕ ਆ।
ਹਾਂਜੀ, ਨਿੱਗਰ ਬੜੀ, ਵਜਨ ਵਜਨ ਜੋ ਮਰਜ਼ੀ ਲੱਦੀ ਜਾਓ ਕਰਮਾਂ ਵਾਲੀ ਤਾਂ ਟੈ ਟੱਪਾ ਬਿਲਕੁਲ ਝੱਲਦੇ ਆ, ਚਲੋ ਹੈ ਤੇ ਆ।
ਠੀਕ ਆ ਜੀ। ਇੱਕ ਟਾਇਰ ਸੀਏਟ ਦਾ ਤੇ ਇੱਕ ਐਮ ਆਰ ਐਫ ਦਾ ਹਨਾ।
ਹਾਂਜੀ ਹਾਂਜੀ, ਮੰਨ ਲਓ ਇਹ ਆ ਵੀ ਵੇਖਣ ਨੂੰ ਹੈਰਾ ਲੱਗਦਾ ਜਿਵੇਂ ਧਾਗੇ ਨਿਕਲੇ ਆ, ਬਾਕੀ ਵਜਨ ਲੋਡ ਫੁੱਲ ਚੁੱਕਦਾ।
ਠੀਕ ਹੈ, ਹਾਂ ਠੀਕ ਆ ਜੀ। ਝੰਡੇ ਵੀਰ, ਦੇ ਕਿੰਨੇ ਦੀ ਦਵਾਂਗੇ ਆਪਾਂ, ਜਿਹੜਾ ਬਈ ਹਾਂ ਨਾ ਵਾਲੀ ਗੱਲਬਾਤ ਵੀ ਆਪਾਂ ਸੇਲ ਹੀ ਕਰਨੀ ਆ ਤੇ?
ਹਾਂਜੀ ਹਾਂਜੀ, ਇਹ ਨਹੀਂ ਵੀਰ ਜੀ, ਇਹ ਆਪਾਂ ਟਰਾਲੀ ਚਲੋ ਮੁੱਲ ਭਾਵੇਂ ਦਾ ਸੱਠ ਕਰ ਲਈਏ, ਪੈਂਹਠ ਕਰ ਲਈਏ, ਤੁਹਾਨੂੰ ਪਤਾ ਹੁਣ ਲੋਹਾ ਬਥੇਰਾ ਮਹਿੰਗਾ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਲਓ ਜੀ, ਪਚਵੰਜਾ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ, ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਕੰਡੀਸ਼ਨ ਵਾਈਜ਼ ਆ ਤੁਸੀਂ ਦੇਖ ਹੀ ਲਿਆ। ਤੇ ਬਾਕੀ ਡੰਗਾ ਡੁੰਗਾ ਵਧੀਆ ਚੰਗਾ ਸਾਰਦੀ ਆ, ਤੇ ਦਾਣੇ ਫੱਕੇ ਢੋਣ ਵਾਸਤੇ ਮਿੱਟੀ ਰੂੜੀ ਜਾਂ ਨਾਰਮਲ ਕੋਈ ਥੋੜਾ ਬਹੁਤਾ।
ਹਾਂਜੀ ਹਾਂਜੀ, ਵਧੀਆ ਮੈਂ ਨਾ ਨਜ਼ਾਰੇ। ਹਾਂਜੀ ਹਾਂਜੀ, ਆ ਹੁਣ ਝੋਨਾ ਝਾਨਾ ਲੱਗ ਗਿਆ ਵਾ, ਤੁਹਾਨੂੰ ਪਤਾ ਤੇ ਗਾਂਹ ਇਹ ਆ ਵੀ ਜਿੱਦਾਂ ਹੋਊ ਤੁਹਾਨੂੰ ਪਤਾ ਵੇਖੀ ਜਾਊ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹੈਂ ਤੇ ਮੁੰਡਾ ਆਪਣਾ ਸੱਜਣ ਮਿੱਤਰ, ਉਹਨੇ ਚਾਰ ਵਾਲੀ ਮਸ਼ੀਨ ਲਈ ਤੇ ਉਹਦਾ ਟਰੈਕਟਰ ਟਰਾਲਾ ਲੈ ਕੇ ਤੇ ਟਰੈਕਟਰ ਨੂੰ ਦੇ ਦੇ।
ਹਾਂ ਇਧਰੋਂ ਟਾਇਰ ਵੈਸੇ ਕੰਡਮ ਜਾਣੀਗਾ।
ਇਹ ਹੈਗਾ ਵੀਰ ਜੀ ਥੋੜਾ ਜਿਹਾ ਮੰਨ ਲਓ ਇੱਕ ਚ ਇਹਦੇ ਚ ਪੱਚ ਹੈਗਾ ਵਾ, ਬਾਕੀ ਇਹ ਆ ਵੀ ਚੱਲਦਾ ਫਿਰਦਾ ਤੁਹਾਨੂੰ ਮੈਂ ਦੱਸਣ ਦਿਆਂ ਵੀ ਜੇ ਆਪਾਂ ਨਵਾਂ ਆਖੀਏ ਉਹ ਨਹੀਂਗਾ, ਬਾਕੀ ਇਹ ਆ ਵੀ ਕੰਮ ਵਧੀਆ ਦਿੰਦਾ, ਜੇ ਕੋਈ ਮਿੱਟੀ ਦੀ ਟਰਾਲੀ ਲੱਦ ਲੇ, ਕੋਈ ਰੂੜੀ ਦੀ ਲੱਦ ਲੇ, ਬਹਿ ਜੇ ਹਵਾ ਨਿਕਲ ਜੇ, ਉਹ ਆਪਣੀ ਗਰੰਟੀ ਫੁੱਲ।
ਅੱਛਾ ਹਾਂ ਹੂੰ
ਹਾਂਜੀ ਹਾਂਜੀ, ਹੈ ਵਧੀਆ ਵਾ ਉਤਰਾ, ਮੰਨ ਲਓ ਵੀ ਕੰਮ ਦਿੰਦੀ ਵਧੀਆ ਜੇ।
ਲਓ ਦੋਸਤੋ, ਹਿੱਸਾ ਹੁੱਸਾ ਤੁਸੀਂ ਥੱਲੇ ਵੇਖ ਲਿਆ, ਠੀਕ ਆ।
ਠੀਕ ਹੈ ਨਾ ਗੱਲ, ਤੁਹਾਨੂੰ ਪਤਾ ਹੁਣ ਜੇ ਨਵੀਂ ਬਣਾਈ ਹੈ ਤੇ ਸੰਧੂ ਸਾਹਿਬ ਦੋ ਲੱਖ ਦੀ ਬਣਦੀ ਆ ਕਿ ਨਹੀਂ?
ਹਾਂ,
ਡੰਗਾ ਸਾਰਨ ਵਾਲੀ ਵਧੀਆ ਵਾ, ਸਾਰਨ ਦਾ ਹੀ ਕਰਮਾਂ ਵਾਲੀ।
ਚਲੋ ਜੀ
ਉਦੋਂ ਟਰਾਲਾ ਵੱਡਾ ਚਲੋ ਜੈਕ ਵਾਲਾ ਲੈਣਾ ਤੇ ਮੈਂ ਕਿਹਾ ਚਲੋ ਇਹਨੂੰ ਆਪਾਂ ਖਰਚ ਖੁਰਚ ਨੂੰ।
ਠੀਕ ਆ ਜੀ। ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਪਚਵੰਜਾ ਹਜ਼ਾਰ ਦੀ।
ਲਓ ਜੀ, ਪਚਵੰਜਾ ਹਜ਼ਾਰ ਦੀ ਮਿਲ ਜੂਗੀ। ਤੇ ਝੰਡੇ ਨੰਬਰ ਬੋਲਦੇ ਵੀਰ।
ਨੰਬਰ ਹੈਗਾ ਵੀ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਆ ਠੀਕ ਆ,
ਦੂਜਾ ਨੰਬਰ ਹੈਗਾ ਬਿਆਸੀ ਛੇ ਸੰਤਾਲੀ ਤੇ ਵੀਹ ਜ਼ੀਰੋ ਅਠਾਹਠ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ,
ਹਾਂਜੀ, ਗ੍ਰੈਂਡ ਕੈਰੋਂ ਦੇ ਬਿਲਕੁਲ ਲਾਗੇ ਆਪਣਾ ਮਗਰਲੇ ਬੰਨੇ ਸਾਈਡ ਤੇ ਬੇਟਾ।
ਠੀਕ ਹੈ ਜੀ। ਲਓ ਦੋਸਤੋ, ਇਹ ਪਸ਼ੂ ਨੇ, ਐਨੀਮਲ ਵੀ ਤੁਹਾਨੂੰ ਦਿਖਾ ਦਿੱਤੇ ਆ, ਇੱਕ ਟਰਾਲੀ ਦਿਖਾਉਣੀ ਸੀਗੀ, ਠੀਕ ਆ।
ਹੂੰ ਹਾਂ ਹਾਂ।
ਤੇ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।